ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਪਾਲਕ ਕੱਟੇ ਦਿਖਾਉਣੇ ਆ ਚੰਗੇ ਰਿਕਾਰਡ ਵਾਲੇ, ਜਿਨ੍ਹਾਂ ਦੇ ਮਾਮਾ ਦਾ ਤੇ ਪਿਓ ਦਾ ਰਿਕਾਰਡ ਸਾਰਾ ਵੀਰਾਂ ਕੋਲ ਹੈਗਾ। ਆਓਗੇ ਵੀਰ ਨਾ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ, ਤਪੇ ਦੇ ਨੇੜੇ ਹੈ।
ਤਪਾ ਸ਼ਹਿਰ ਦੇ ਨਜ਼ਦੀਕ ਆ ਗਿਆ ਨਾ? ਠੀਕ ਆ, ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ 8837892449।
88378।
92449।
ਠੀਕ ਹੈ, ਜਿਹੜੇ ਆਪਾਂ ਇਹ ਦੋ ਕੱਟੇ ਵਿਕਾਊ ਕਰੇ ਅੱਜ ਹਨਾ?
ਹਾਂਜੀ।
ਠੀਕ ਹੈ, ਕਿੰਨੀ ਕੁ ਉਮਰ ਆ ਤੇ ਕੀ ਗੱਲਬਾਤ ਹੈ ਇਹਨਾਂ ਦੀ?
ਉਮਰ ਇਹ ਖਾਨ ਦਾ ਜੀ ਆਪਣਾ।
ਠੀਕ ਆ, ਇਹ ਆ ਗਿਆ ਖਾਨ HSB ਵਾਲਿਆਂ ਦੇ।
HSB ਵਾਲਿਆਂ ਦਾ। ਇਹ ਹੋ ਗਈ ਤਕਰੀਬਨ ਸਾਲ ਦੀ ਉਮਰ ਹੋ ਗਈ।
ਸਾਲ ਦੀ ਉਮਰ, ਰਿਕਾਰਡ ਵਗੈਰਾ ਮਾਂ ਦਾ ਇਹਦਾ?
ਤੇ ਮਾਂ ਦਾ ਰਿਕਾਰਡ 15 ਪਲੱਸ ਹੀ ਹੈ, 15 16 ਦੇ ਲਵੇ।
ਠੀਕ ਹੈ, 15 ਕਿਲੋ ਵਾਲੀ ਝੋਟੀ ਦਾ ਇਹ ਆ ਗਿਆ ਕੱਟਾ।
ਹਾਂ, ਕੱਟਾ ਆ ਗਿਆ।
ਠੀਕ ਹੈ, ਤੇ ਟੇਲ ਇਹ ਥੋੜੀ ਆ ਗਈ ਵਾਈਟ ਇਹਦੀ ਹਨਾ?
ਹਾਂ, ਵਾਈਟ ਆ ਗਈ।
ਠੀਕ ਹੈ।
ਉਹ ਆ ਗਿਆ ਆਪਣਾ ਕੋਹੇਨੂਰ ਦਾ।
ਠੀਕ ਹੈ, ਉਹ ਪਹਿਲਾਂ ਆ ਗਿਆ ਕੋਹੀਨੂਰ ਦਾ।
ਹਾਂ, ਇਹ 14 14.5 ਮਹੀਨਿਆਂ ਦਾ।
14 ਕੁ ਮਹੀਨੇ ਲਗਭਗ ਇਹਦੀ ਉਮਰ ਹੈ ਕੱਟੇ ਦੀ।
ਹਾਂ, 14।
ਇਹਦੀ ਮਾਂ ਦਾ ਰਿਕਾਰਡ?
ਇਹਦਾ ਮਾਂ ਦਾ 20 ਦੇ ਲਵੇ ਤਵੇ।
ਠੀਕ ਹੈ, ਜਿਹੜੀ ਮੱਝ ਆਪਾਂ ਮਿਲਕਿੰਗ ਕਰਾਈ ਸੀ ਉਹ ਇਹ ਉਹਦਾ ਕੱਟਾ ਆ ਗਿਆ।
ਉਹਦਾ ਕੱਟਾ ਗਿਆ ਪਿਛਲੇ ਸੂਏ ਦਾ।
ਠੀਕ ਆ, ਆਪਾਂ ਮਿਲਕਿੰਗ ਕਰੀ ਲੀਟਰ 19 19 20 ਲੀਟਰ ਲਿਖੋ ਭਰਤਾ ਸੀ।
20 ਲੀਟਰ ਚਵਾ ਕੇ ਵੱਧ ਹੀ ਦਿੱਤਾ ਉਹਨਾਂ ਨੂੰ ਆਪਾਂ।
ਠੀਕ ਹੈ, ਕੰਡੇ ਧਾਰ ਨਾਲ ਮੰਨ ਕੇ ਚੱਲ 20 ਤੋਂ ਪਾਰ ਸੀਗਾ।
ਹਾਂ, 20 ਤੋਂ ਪਾਰ ਸੀਗਾ।
ਠੀਕ ਹੈ, ਹੈ ਕੋਹੀਨੂਰ ਦਾ ਸ਼ੋਰ ਆ ਜਮਾ।
ਕੋਹੇਨੂਰ ਦਾ ਸੂਰਾ ਲਿਖਿਆ ਹੋਇਆ ਵੀ ਹੈਗਾ ਆਪਣੇ ਕੋਲ।
ਠੀਕ ਹੈ।
ਹਾਂ।
ਤੇ ਵੀਰੇ ਜੇ ਆਪਾਂ ਕੋਹੀਨੂਰ ਵਾਲੀ ਗੱਲ ਕਰੀਏ, ਜਮਾ ਸ਼ੋਰ ਆ ਉਸ ਗੱਲ ਵਾਲਾ?
ਹਾਂ, ਪੂਰਾ ਸੋਹਣਾ।
ਠੀਕ ਹੈ, ਸੋ ਸਿੰਗ ਮੂੰਹ ਮੱਥਾ ਦੇਖੋ ਕੱਟੇ ਦਾ, ਸੋਹਣਾ ਸਾਫ ਸੁਥਰਾ, ਤੇ ਏਜ ਆ ਗਈ ਇਹਦੀ ਲਗਭਗ 14 15 14 ਕੁ ਮਹੀਨੇ ਹਨਾ? ਠੀਕ ਹੈ, 14 ਕੁ ਮਹੀਨੇ ਕੱਟੇ ਦੀ ਉਮਰ ਆ। ਸੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੇਂ ਬੜਾ ਲਿੱਸੀ ਨਾ ਲਿੱਸਾ ਨਾਮਾ ਕਿਸੇ ਪਾਸੇ ਨਹੀਂ। ਤੇ 20 ਕਿਲੋ ਇਹਦੀ ਮਾਂ ਦਾ ਰਿਕਾਰਡ ਆ ਗਿਆ ਤੇ ਬਾਕੀ ਕੋਹੀਨੂਰ ਦੀ ਰਿਕਾਰਡ ਆਪ ਨੂੰ ਪਤਾ ਹੀ ਹੈ, ਕਿਸੇ ਪਾਸੇ ਲੁਕਿਆ ਛੁਪਿਆ ਨਹੀਂ ਕੱਟਾ। ਤੇ ਲਗਭਗ ਸਾਲ ਕੁ ਕੱਟਾ ਸਾਂਭਿਆ ਗਿਆ, ਆਉਣ ਵਾਲੇ ਟਾਈਮ 'ਚ ਸੋਹਣਾ ਇਹਨੇ ਸਾਹਣ ਤਿਆਰ ਹੋਣਾਗਾ। ਪਿੱਠ ਪੁੱਠ ਦੀ ਬਣਤਰ ਤੇ ਕੈਰੈਕਟਰ ਵਗੈਰਾ ਚੈੱਕ ਕਰੋ ਕੱਟੇ ਸੋਹਣਾ। ਤੇ ਇਹਦਾ ਮੁੱਲ ਵਾੜੀ ਇਹਨਾਂ ਦਾ ਕੀ ਰੱਖਿਆ?
ਮੁੱਲ ਵਾ ਇਹਦਾ ਜਾਇਜ਼ ਜੀ 35,000।
ਠੀਕ ਹੈ, ਇਹਦਾ 35 ਤੇ ਪਹਿਲੇ ਦਾ ਛੋਟੇ ਦਾ?
ਇਹਦਾ ਆਪਣਾ ਆਇਆ 27,000।
ਠੀਕ ਹੈ, ਚੱਲ 25 ਲਾ ਲਾ ਨੈਟ।
25 ਲਾ ਲੈਂਦੇ।
ਠੀਕ ਹੈ, ਇਹ 25 ਦੇ ਦਾਂਗੇ, 35 ਦੇ ਦਾਂਗੇ ਆਪਾਂ। ਠੀਕ ਹੈ, ਸੋ ਸੋਹਣੇ ਸਾਫ ਸੁਥਰੇ ਕੱਟੇ ਆ, ਪਿੰਡ ਦਰਾਜ, ਜ਼ਿਲ੍ਹਾ ਬਰਨਾਲਾ, ਤਪੇ ਦੇ ਨਜ਼ਦੀਕ ਆ ਗਿਆ। ਤੇ ਬਾਕੀ ਵੀਰਾਂ ਦੇ ਚੰਗੇ ਪਸ਼ੂ ਆ, ਇਹ ਨਹੀਂ ਗੱਲ ਵੀ ਆਪਾਂ 20 ਕਿਲੋ 22 ਕਿਲੋ ਕਹਿਤਾ। ਇਸ ਝੋਟੀ ਦੀ ਲਾਈਵ ਮਿਲਕਿੰਗ ਆਪਣੇ ਪੇਜ ਤੇ ਪਈ ਆ, ਤੁਸੀਂ ਚੈੱਕ ਕਰੋ। ਤਿੰਨ ਟਾਈਮ ਦੀ, ਤੀਜੇ ਟਾਈਮ ਦੀ ਚਵਾਈ ਹੁਣ ਆਪਾਂ ਇਹਦੀ ਕਰਦੇ ਆ 10 ਤਰੀਕ ਨੂੰ ਸ਼ਾਮ ਨੂੰ। ਪਲੂਣ ਕੱਟੀ 16 ਕਿਲੋ ਦੇ ਉੱਤੇ ਚੱਲਦੀ ਪਈ ਆ, ਮੂੰਹੋਂ ਚੌਕ ਦੇ ਦੰਦ 'ਚ ਚੱਕਦੀ ਪਈ ਆ। ਸੋ ਇਹ ਮੱਝ ਦੀ ਮਿਲਕਿੰਗ ਆਪਣੀ ਕਰਕੇ ਦਿਖਾਈ ਹੋਈ ਆ ਚੈਨਲ ਦੇ ਉੱਪਰ, ਲੀਟਰ ਲਾ ਕੇ ਮਿਣ ਕੇ ਦਿਖਾਈ ਸੀ, ਸੇਲ ਹੋ ਕੇ ਗਈ ਆ। ਤੇ ਝੋਟੀਆਂ ਵੀ ਰੱਖਦੇ ਚੰਗੀਆਂ ਹੀ ਜਮਾਂ, ਕੋਈ ਨਹੀਂ ਗੱਲ ਵੀ 20 ਚੱਕਿਆ ਤੇ ਹਵਾ ਨੂੰ ਗੰਢਾ ਦੇ ਦਿੱਤੀ ਆ। ਸੋ ਚੰਗੇ ਸੋਹਣੇ ਕੱਟੇ ਆ, ਕੋਈ ਵੀ ਠਰਕੀ ਹੋਵੇ ਕੱਟੇ ਆਪਾਂ ਰੱਖਣੇ ਆ ਤਾਂ ਤੁਸੀਂ ਵੀਰ ਨਾਲ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।